ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਪਿੰਡ ਚਵਿੰਡਾ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਦਾ ਪੰਤਿਆਂ ਨੂੰ ਤਿੰਨ ਪਸ਼ੂ ਦਿਖਾਵਾਂਗੇ ਦੋ ਝੋਟੀਆਂ ਤੇ ਇੱਕ ਵੜ ਆਪਾਂ ਪਹੁੰਚਿਆ ਵੀਰ ਹਰਪਾਲ ਦੇ ਕੋਲ ਹਰਪਾਲ ਵੀਰ ਦੇ ਕੋਲ ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ ਸੱਸੀਆ ਭਾਜੀ ਹਾਂਜੀ ਜੀ ਸਤਿ ਸ੍ਰੀ ਅਕਾਲ ਹੋਸਣਾ ਠੀਕ ਠਾਕ ਜੀ ਹਾਂਜੀ ਚੜਦੀ ਕਲਾ ਜੀ ਚੜਦੀ ਕਲਾ ਚਾਹੀਦੀ ਜੀ ਜੇ ਵੀਰ ਉਹ ਡੇਢਾ ਪਰਿਵਾਰ ਆ ਵਧੀਆ ਚੜਦੀ ਕਲਾ ਵੀ ਚੜਦੀ ਕਲਾ ਤੇ ਬਾਈ ਜੀ ਆਪਣਾ ਨਾਮ ਤੇ ਡਰੈਸ ਦੱਸ ਦਿਓ ਹਰਪਾਲ ਸਿੰਘ ਪਿੰਡ ਪਿੰਡਾ ਜ਼ਿਲ੍ਹਾ ਅੰਮ੍ਰਿਤਸਰ ਜੀ ਠੀਕ ਆ ਜੀ ਫੋਨ ਨੰਬਰ 9645 ਚਲਾਣੇ ਨਾਲ 25 ਠੀਕ ਆ ਜੀ ਹਾਂਜੀ ਹਾਂਜੀ ਰਾਤੀ ਤੇ ਹੋਣ ਕੀਤਾ ਹੀ ਆ ਗਿਆ ਚਾਰ ਝੋਟੀਆਂ ਅੱचार ਰਾਤੀਆਂ ਆਪਣੇ ਕੋ ਆ ਗਈਆਂ 5:00 ਵਜੇ ਨਾ ਅੱਛਾ ਦੋ ਦੇ ਆਉਂਦੇ ਸੇਰੋ ਠੀਕ ਆ ਮਤਲਬ 20-20 ਬਾਈ-ਬਾਈ ਕਿਲੋ ਵਾਲੀਆਂ ਅੱਛਾ ਹਾਂਜੀ ਹਾਂਜੀ ਮੇਕਾ ਬੰਦੇ ਅੱਗੇ ਰਾਤੀ ਲੱਗੇ ਹਲਦਗੇ ਉਹ ਰਾਤੀ ਲੱਗੇ ਆਪਣੇ ਮਤਲਬ ਵੀਰ ਭਰਾ ਆਪਾਂ ਨੂੰ ਫੋਨ ਆਇਆ ਹੈ ਨਾ ਜਿਦਾਂ ਆਪਾਂ ਕਿਹਾ ਸੀ ਹਾਂਜੀ ਹਾਂਜੀ ਉਹਨਾਂ ਵੀਡੀਓ ਪਾ ਲਈ ਉਹ ਜਿਵੇਂ ਆਏ ਨਹੀਂ ਠੀਕ ਹੈ ਤੇ ਉਹਨਾਂ ਨੇ ਆਪਣੇ ਵੀ ਆਪਣੇ ਵੀਡੀਓ ਤੇ ਚਲ ਗਏ ਅਮੋਗੇ ਚਲ ਗਏ ਅਸੀਂ ਦੋਵੇਂ ਅੱਛਾ ਅੱਛਾ ਹਾਂ ਠੀਕ ਹੈ ਜੀ ਪਰ ਬੜਾ ਯਕੀਨ ਜਗੇਵੀਰ ਆਪਣੇ ਦੇ ਵੀਰ ਵੀਰ ਭਰਾ ਕਰੰਦਾ ਆ ਹਾਂਜੀ ਹਾਂਜੀ ਯਕੀਨ ਆਪਾਂ ਕਿਸੇ ਦਾ ਤੋੜਨਾ ਵੀ ਨਹੀਂ ਹਾਂ ਨਹੀਂ ਨਹੀਂ ਬਿਲਕੁਲ ਸਹੀ ਗੱਲ ਹੈ ਜੋ ਆਪਾਂ ਆਖਿਆ ਉਹੋ ਜਾ ਕੇ ਨਿਕਲਦਿਆ ਠੀਕ ਹੈ ਠੀਕ ਹੁਣ ਆਪਾਂ ਚਾਰ ਝੋਟੀਆਂ ਕਿਹਾ ਸੀ ਕੌਣ ਆਏ ਬੜੇ ਵੀ ਵੀਰ ਕਿਦੋਂ ਆਉਣੀਆਂ ਕਿਦੋਂ ਆਉਣੀਆਂ ਤੇ ਦੋਨ ਚਲੋ ਉਹਨਾਂ ਦੀ ਵੀਡੀਓ ਪਾ ਕੇ ਫੜਦੇ ਆ ਵੀ ਸੌਦਾ ਥੋੜਾ ਬਹੁਤ ਕੱਚਾ ਪੱਕਾ ਜਿਆ ਹੋਇਆ ਹੈ ਅੱਛਾ ਹਾਂ ਹਾਂ ਇਹਦਾ ਦੱਸੋ ਫਿਰ ਇਹਦੇ ਬਾਰੇ ਇਹ ਦੂਜਾ ਸੂਆ ਜੱਗੇਵੀਰ ਸੂਈ ਆ ਅੱਛਾ ਇਹ ਟਾਈਮ ਇਹਦੇ ਥੱਲੇ ਦੁੱਧ ਘਟਾ ਗਈ ਆ 19 ਕਿਲੋ ਠੰਡਾ ਕਰਕੇ ਲੀਟਰਾਂ ਦੁੱਧ ਦਵਾਂਗੇ ਅੱਛਾ ਜੀ ਅੱਛਾ ਵਾ ਦੁੱਧ ਕਿੰਨਾ ਜੋਗ ਲੈਂਦਾ ਉਥੋਂ ਵੀਰ ਜੀ 21 ਕਿਲੋ ਗ੍ਰਾਮ ਚੋਗਿਆ ਲੈਂਦਾ ਇਹਨਾਂ ਨੇ ਮਤਲਬ ਤੁਹਾਨੂੰ ਪਤਾ ਪੱਠੇ-ਪੁੱਠੇ ਕਿ ਸਬਰ ਵੀ ਬੜਾ ਪੈ ਜਾਂਦਾ ਹੈ ਹਾਂਜੀ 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 ਹਾਂ ਲਓ ਜੀ 20 ਲੀਟਰ ਦੇ ਕੋਲ ਗ੍ਰਾਮ ਬਾਈਨਸ਼ ਚਵਾਈ ਕਰਕੇ ਜੀ ਕੁੱਲ 19 ਕਿਲੋ ਸਾਢੇ ਘਰੋਂ ਦੋ ਟੰਗ ਭੁੰਚਦਾ ਮਰਜੀ ਚੋਗ ਲੈ ਚਵਾਈ ਇਹਦੀ ਹੋਈ ਆ ਅੱਛਾ ਜੀ ਹੌਨ ਲੈ ਕਿੰਨਾ ਬੰਦੇ ਨੇ ਚਵਾਈ ਕਰਾਈ ਆ ਅੱਛਾ ਜੀ ਅੱਜ ਜਿਹੜਾ ਸੌਦਾ ਭਾਲਿਆ ਠੀਕ ਹੈ ਜੀ ਨਵੀਂਪੁਰਾ ਕੋਈ ਫੋਨ ਕਰ ਨਵਾਬ ਦਾ ਟੀਕਾ ਲੱਗਾ ਨਵਾਬ ਦਾ ਹਾਂ ਜੀ ਨਵਾਬ ਛੋਟੇ ਦਾ ਪਿੱਛੇ ਸੀ ਮੈਂ ਇਹ ਕੀ ਕਟਾ ਕੱਟੀ-ਕੱਟੀ ਹੋਈ ਹੁੰਦੀ ਲਓ ਜੀ ਫੀ ਮਲਕਾਫ ਆ ਗਿਆ ਜੇ ਪਿੱਛੇ ਆਇਆ ਨਪਲਿਆ ਪਲਿਆਈ ਆ ਠੀਕ ਆ ਲਓ ਜੀ ਇਹ ਵੀ ਖੋਲੋ ਵੀਰ ਜੀ ਖੋਲੋ ਚਲੋ ਚੰਗੀ ਗਾਂ ਬਰੀਡ ਤਿਆਰ ਹੋਊਗੀ ਸੋਰੀ ਭੈਣ ਉਹ 17 ਦਾ ਸਵੇਰ ਕੱਢ ਕੱਢ ਜਿਹੜਾ ਚੰਗਾ ਆ ਗਿਆ ਤੇ ਚੈਟ ਬਲੈਕ ਆ 19 ਲੀਟਰ ਜਿਹੜਾ ਆਸਤ ਹੈ ਬਿਲਕੁਲ ਕਰਦੇ ਰੇ ਧਰਮਾ ਜਿਹੜਾ ਦੁੱਧ ਤਿਆਰ ਹੋਊਗਾ ਤੇ ਖਾਣਾ ਦਾ ਸੈੱਜ ਗਿਆ ਵੀ ਜਿਹੜਾ ਬਹੁਤ ਚੰਗਾ ਵਾ ਬਾਕੀ ਵੀਰ ਨੇ ਅਸਤਾਂ ਵਿੱਚ ਚਵਾਈ ਕਰ ਦਿੱਤੀ ਹੈ ਜੀ ਅੱਧਾ ਘੰਟਾ ਹੈ ਜੱਗੇ ਵੀਰ ਅੱਛਾ ਜੀ ਸ਼ਾਮ ਨੂੰ ਤਾਂ ਆ ਬਣੇ ਹੋ ਲੈਤਨਾ ਗਾਵਾਂ ਬਣਦੀਆਂ ਨੇ ਠੀਕ ਹੈ ਠੀਕ ਹੈ ਜੀ ਜੀ 19 ਲੀਟਰ ਜਿਹੜਾ ਆਪਾਂ ਜਿਆਦਾ ਦੁੱਧ ਮੰਨਿਆ ਗਿਆ ਵਾ ਤੇ 21 ਲੀਟਰ ਇਹਦੇ ਕੋਲ ਤਿਆਰ ਹੀ ਬਾਕੀ ਪਾੜੇ ਪੁੰਡੇ ਕਰਕੇ ਥੋੜਾ ਬੋਦਾ ਪੈਂਦਾ ਫੜਦਾ ਵਾ ਤੇ ਇਧਰਲੀ ਸਾਈਡ ਤੋਂ ਵੀ ਆਪਾਂ ਚਾਲਾਂ ਦਾ ਸੈੱਟ ਕਰਾਉਂਦਾ ਚਾਹ ਕੱਟੋ ਜਿਹੜਾ ਮਿਲਖ ਵਾਲ ਦੇ ਵਿੱਚ ਜੀ ਆਪਾਂ ਤੁਹਾਨੂੰ ਪਹਿਲਾਂ ਸ਼ਕੀਨ ਹੋ ਗਿਆ ਚੰਗੀਆਂ ਮੱਜਾਂ ਦੇ ਇਧਰ ਦੇਖੋ ਹਾਂ ਜੀ ਹਾਂ ਜੀ ਇੱਥੇ ਆਹ ਬਰੀਡ ਇੱਥੋਂ ਕੋਈ ਜਿਹੜਾ ਮਰਜ਼ੀ ਫੜੀ ਜਾਂਦਾ ਇੱਥੋਂ ਜਿਹੜਾ ਮੈਂ ਇੱਥੋਂ ਫੜ ਕੇ ਦਿਖਾਵੇ ਆਹ ਬਰੀਡ ਆ ਵੇ ਕੰਮ ਕਰ ਜੇ ਬਿਲਕੁਲ ਕਰਦਾ ਸਹੀ ਗੱਲ ਯਾਰੀ ਹਾਂ ਜੀ ਹਾਂ ਜੀ ਹਾਂ ਇੱਥੋਂ ਜਿਹੜਾ ਮਰਜ਼ੀ ਆ ਖਾਵੇ ਜੀ ਇੱਥੋਂ ਫੜ ਕੇ ਦਿਖਾਵੇ ਆਹ ਵੇਖੋ ਲੋ ਜੀ ਆ ਚੈੱਕ ਕਰ ਸਾਡੇ ਜਿਆ ਟੱਪਲਾ ਕੁ ਉਸਤਾ ਦੀ ਵਾਲੇ ਨੇ ਸਾਰੇ ਕਾਲੇ ਆ ਹਾਂਜੀ ਹਾਂਜੀ ਇੱਕ ਵੀ ਪੂਛੇ ਵਾਲ ਇਲਾ ਚਿੱਟਾ ਨਹੀਂ ਹੈਗਾ ਤੇ ਇਹਦਾ ਬਾਈ ਜੀ ਮੋਲ ਫਿਰ ਇਹਦਾ ਵੀਰ ਜੀ ਮੂੰਹ ਫੋਨ ਪਾਲਾ ਵੀ ਮੋਲ ਫੋਨ ਤੇ ਕਰਾਂਗੇ ਫੋਨ ਤੇ ਪ੍ਰਾਣ ਚੱਗੀ ਲੱਗਦੀ ਫੂਨ ਵਾਲੇ ਹਾਂਜੀ ਨਹੀਂ ਤੇ ਆਪਾਂ ਪਰਸੋਂ ਜੀ ਤੋਂ ਵੀਡੀਓ ਪਾਵਾਂਗੇ ਨਾ ਹਾਂਜੀ ਉਹ ਤਾਂ ਇਹਦੀ ਲਾਈਫ ਚ ਵਾਈ ਦੋਵੇਂ ਟਾਈਮ ਆਪਾਂ ਕਰਾਵਾਂਗੇ ਲੀਟਰ ਵੀ ਮਰਾਵਾਂਗੇ ਤੇ ਕੰਡਾ ਵੀ ਨਾਲ ਮਰਾਵਾਂਗੇ ਅੱਛਾ ਜੀ ਫੇਰ ਵੇਚਾਂਗੇ ਮੱਝ ਠੀਕ ਹੈ ਠੀਕ ਹੈ ਜੀ ਚੰਗੀ ਹੋ ਜੂਗੀ ਇਹ ਵੀ ਹਾਂਜੀ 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 ਜੇ ਵੀ ਪ੍ਰਾਣ ਲੈਣੇ ਆ ਫੂਨ ਵਾਲੇ ਅੱਛਾ ਜੀ ਨਾ ਉਹ ਫੇਰ ਪਰਸੋਂ ਤੁਹਾਡੀ ਵੀਡੀਓ ਤੇ ਰਾਤ ਵੀ ਚਵਾਈ ਹੋਊ ਤੇ ਦਿਨੇ ਵੀ ਚਵਾਈ ਹੋਊ ਠੀਕ ਆ ਠੀਕ ਆ ਜੀ ਲਾਈਵ ਚਵਾਈ ਹੋਊਗੀ ਇਹਦੀ ਹਰਤ ਹਾਂ ਫਿਰ ਇਹ ਨਾ ਕੋਈ ਕਹਦਾ ਵੀ ਗੱਲਾਂ ਆ ਝੂਠੀ ਗਈਆਂ ਤੁਮ ਕਹਿੰਦਾ ਮਾਰਦਾ ਹਾਂ ਜੀ ਜੀ ਜੇ ਜਦੋਂ ਲੀਟਰ ਮਾਰਾਗੇ ਦਵਾਂਗੇ ਨਾ ਫਿਰ ਪਤਾ ਲੱਗੂ ਵੀ ਅਗਲਾ ਕਿ ਸੱਚ ਆ ਜਾਂ ਝੂਠ ਆ ਨਹੀਂ ਨਹੀਂ ਬਿਲਕੁਲ ਬਿਲਕੁਲ ਝੋਟੀ ਚੋਂ ਦੁੱਧ ਆਲੀਏ ਪਤਲੇ ਛੰਦ ਦੀਆਂ ਜਦੋਂ ਦੁੱਧ ਕੱਢਣਾ ਹੀ ਕੱਢਣਾ ਵਾ ਸੂਆ ਬਾਈਕ ਨਾ ਸੁਈ ਇਹ ਦੂਜਾ ਸੂਆ ਸੁਈ ਪ੍ਰੋਪਰ ਠੀਕ ਆ ਠੀਕ ਆ ਜੀ ਦੂਜਾ ਸੂਆ ਝੋਟੀ ਸੁਈ ਆ ਦੇ 21 ਲੀਟਰ ਜਿਹੜਾ ਦੁੱਧ ਦੇ ਕੋਲ ਤਿਆਰ ਹੀ ਬਾਕੀ ਹੁਣ 19 ਵੀ ਬਈ ਗੱਲਾਂ ਹੋਣ ਦੀ ਗਰੰਟੀ ਆ ਠੀਕ ਆ ਠੀਕ ਆ ਆਹ ਭਾਈ ਕਿੰਦਾ ਝੋਟੀ ਆ ਇਹ ਪਹਿਲਾ ਸੂਆ ਜੱਗੇ ਵੀਰ ਸੁਈ ਆ ਅੱਛਾ ਜੀ ਤੇ ਦੇਖੋ ਇਹ ਵੀ ਹਾਂ ਠੀਕ ਆ ਠੀਕ ਆ ਪਹਿਲਾ ਸੂਆ ਸੁਈ ਆ ਤਾਂ ਮੈਂ ਤੁਹਾਨੂੰ 14 ਕਿਲੋ ਬੋਲਾ ਹਾਂ ਜਨਾ ਜੇ ਤਿਆਰ ਆ ਅੱਛਾ ਜੀ 14 ਹੋ ਜੇ 15 ਜਿੰਨੇ 14 ਦੇ ਤੇ ਫੁੱਲ ਗਰੰਟੀ ਆ ਨਾ ਠੀਕ ਆ ਜੀ ਕਿੰਨਾ ਟਾਈਮ ਮੈਂ ਸਾਰੀ ਵੀ ਨਹੀਂ ਕਰਦਾ ਇਹਦੀ ਝੋਟੀ ਦੀ ਹਾਂਜੀ ਇਹ 16 17 16 17 ਕਿਲੋ ਦੁੱਧ ਪਾਉਗੀ ਅੱਛਾ ਜੀ ਹਾਂ ਇਹ ਵੀਰੇ ਪਿੱਛੇ ਜਵਾਬ ਭਾਜੀ ਆਹ ਟੱਟਾ ਜਿਹੜੇ ਮਗਰ ਲਓ ਜਿਹੇ ਦੇ ਪਿੱਛੇ ਆ ਗਿਆ ਜੀ ਆਹ ਵਾਲਾ ਮੇਲ ਕਾਫ ਤੇ 14 ਲੀਟਰ ਜਿਹੜਾ ਇਹਦੇ ਕੋਲ ਬੌਲਾ ਹੀ ਬੌਲਾ ਤਿਆਰ ਆ ਦੇ ਕਰੋਗੇ ਪੰਜਵਾਂ ਛੇਵਾਂ ਇਹਨੂੰ ਆ ਸਰ ਸੋਈ ਨੂੰ ਅੱਛਾ ਜੀ ਹਾਂ ਜੀ ਠੀਕ ਹੈ ਜੀ ਕੋਲੋ ਭਾਈ ਜੀ ਫਿਰ ਲਓ ਜੀ ਲਓ ਲਓ ਜੀ ਰੰਦੇ ਵਾਲਿਆਂ ਦੀਆਂ ਚੋਟੀਆਂ ਲਿਆਉਂਦੇ ਆ ਭਾਈ ਕੱਟ ਕੱਟ ਕੇ ਨਗੀਨੇ ਤੇ ਘਰ ਘਰ ਬ੍ਰੀਡ ਪਾਈ ਨੇ ਤਿਆਰ ਕਰ ਦੇਣੀ ਇੱਕ ਰਾਂ ਅੰਨੇ ਜੇ ਕਸਤੇ ਰਿਆ ਨਾ ਚਪਗਾ ਵਾਂਗੂ ਬਣੀ ਪਈ ਯਾਰ ਥਣਾ ਦਾ ਸੈਜ ਗਿਆ ਬਹੁਤ ਜਿਹੜਾ ਬਹੁਤ ਜਦਾ ਚੰਗਾ ਆ ਗਿਆ ਵਾ ਲੈ ਕੱਲਾ ਕੱਲਾ ਜੱਗੇ ਵੀ ਰੰਗ ਤੋਂ ਟੰਡਾ ਮੈਂ ਆਇਆ ਕਿੰਨੀਆਂ ਕਾਲੀਆਂ ਸ਼ਾਹ ਝੋਟੀਆਂ ਹਾਂਜੀ ਹਾਂਜੀ ਸ਼ਾਹੀ ਸ਼ੂ ਬੜੀ ਹੁੰਦੀ ਇਹਨਾਂ ਦੀ ਲਾਓ ਜੀ ਜਦ ਮਿਲਕ ਵੈਂ ਦਿਖਾਉਂਦੇ ਦੋਵਾਂ ਸਾਈਡਾਂ ਤੇ ਬਹੁਤ ਹੀ ਚੰਗੀ ਲੱਗੀ ਆ ਤੇ ਤੁਹਾਨੂੰ ਨੇ ਤੇ ਵੀ ਜਿਹੜੀਆਂ ਨਾੜਾਂ ਲੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਕਰੋ ਜੀ ਚੱਕ ਇਧਰਲੀ ਸਾਈਡ ਤੋਂ ਥਣਾ ਦਾ ਸੈਜ ਗਿਆ ਬਹੁਤ ਹੀ ਚੰਗਾ ਵਾ ਠੀਕ ਹੈ ਠੀਕ ਹੈ ਇਹਦਾ ਬਾਈ ਕੀ ਮੁੱਲ ਕਰਾ ਇਹਦਾ ਮੁੱਲ ਨਿਕਾ ਜੇ ਆ ਵੇਚ ਨੂੰ ਜੇ ਕਿ ਵੀ ਰੱਪਾ ਮੈਂ ਦੋ ਦੀ ਵੇਚ ਦੂੰਗਾ ਦੋ ਦਸ ਦੀ ਵੇਚ ਦੂੰਗਾ ਹਾਂਜੀ ਹਾਂਜੀ ਇੱਕ ਦੋ ਦੀ ਜੀ 180 80 ਦੀ ਹਾਂਜੀ ਨੇ ਕਰੀਏ ਗਿਆ ਕਰਾ ਲਵੋ ਜਿੰਨਾ ਕਰਾਉਣਾ ਚੰਗੀ ਝੋਟੀ ਵੀ ਨਹੀਂ ਕਰਦਾ ਵੀ ਦੇਦਾ ਇਹ ਫਰਾਇਆ ਹਾਂਜੀ ਮਾਲਾ ਵੀ ਪੰਜ ਸਵੇ ਚੋਗ ਵੀ ਬੰਦਾ ਫੇਰ ਰੁਪਏ ਵਟ ਸਕਦਾ ਵਟ ਸਕਦਾ ਵਟਸਐਪ ਦਾ ਵਟਸਐਪ ਦਾ ਨਹੀਂ ਮਾ ਬੰਦਾ ਝੋਟੀ ਆ ਹਾਂ ਬਿਲਕੁਲ ਬਹੁਤ ਕਰਦੇ ਹਾਂ ਨਹੀਂ ਫਿਰ ਆਪੇ ਹੀ ਜਿਹੜੀ ਆਪਾਂ ਜਦੀਰ ਹਾਂ ਨਾ ਕਰਦੇ ਨਹੀਂ ਹਾਂਜੀ ਹਾਂਜੀ ਆਪਾਂ ਪੂਰੇ 1.5 ਲੱਖ ਦੀ ਦਵਾਏ ਜੱਗੇ ਵੀਰ ਅੱਛਾ ਜੀ ਪਰ ਉਦੋਂ ਜੇ ਕੋਈ ਵੀਰ ਭਰਾ ਆ ਕੇ ਉਹ ਭਰਾਉਂਦੀਆਂ ਨਹੀਂ ਆ। ਹਾਂਜੀ ਹਾਂਜੀ। ਪਰ ਆਪਾਂ ਭਾਣਾ ਕਿੱਥੀ ਭਾਣਾ ਨਹੀਂ ਭਾਣਾ ਜਿਦਾਂ। ਠੀਕ ਹੈ। ਉਹ ਡੇਢ ਦੀ ਦੇਣਾ। 1.5 ਦਾ ਸਰ ਹੋ ਜਾਂਦੀ ਏ। ਕੋਈ ਵੀਰ ਭਰਾ ਫੋਨ ਲਾਵੇ ਥੋੜੀ ਬਹੁਤੀ ਕਸਰ ਜੱਗੇ ਵੀਰ ਕੱਢ ਦਾਂਗੇ। ਅੱਛਾ। ਥੋੜੀ ਬਹੁਤੀ ਨਿਕਲ ਨਹੀਂ ਜਾਂਦੀ ਨਿਕ। 5000 ਦੀ। ਹਾਂਜੀ। 5000 ਨਹੀਂ ਨਹੀਂ 5000 ਨਹੀਂ। 1000 1500 ਦੀ ਕੀ। ਠੀਕ ਹੈ ਜੀ। ਤਾਂ ਪਤਾ ਵੀ ਚੰਗੀ ਆ ਬਰੀਡ ਵੀ ਚੰਗੀ। ਉਹ ਨਹੀਂ ਕੱਢਦੀ ਹੈ ਕਸਰ ਹਣਾ। ਕੱਢਦੇ ਹਾਂ ਨਾ ਜਿੱਥੇ ਕੋਈ। ਕੱਢਦੇ 5 ਭਰਾ ਯਾਰ। 45 ਦੀ ਕਰਦਗੇ। ਨਾ ਨਜੇ ਤੁਹਾਡਾ ਬੜਾ ਪਿੰਡ ਜਾਣ ਤੋਂ ਕੋਈ ਗੱਲ ਨਹੀਂ ਹੁਣ ਪੈਰ ਚਲੋ ਜੋ ਤੋ ਆ ਫਿਰ ਕਹਿਤਾ 145 ਦੀ ਦੇ ਦਾਂਗੇ ਠੀਕ ਹੈ ਠੀਕ ਲਓ ਛੋਟੀ ਆਣ ਕੇ ਕੋਈ ਵੀਰ ਭਰਾ ਇੱਥੇ ਆਣ ਕੇ ਚੋਵੇ ਬਿਲਕੁਲ ਗੁਰਪ੍ਰਸਾਦ ਹਾਂ ਪਛਾਣ ਲੈ ਆਉਂਗੇ ਬਾਕੀ ਜਿਹੜਾ 145000 ਨਵੀਰ ਨੇ ਮੁੱਲ ਕਰਤਾ 16 17 ਲੀਟਰ ਜਿਹੜਾ ਦੁੱਧ ਭਰੂਗੇ ਜੇ ਪਰ ਜਣਾ ਪਹਿਲੇ ਸਵੇ ਪਹਿਲਾ ਆਇਆ ਤੇ ਬੋਲੀ ਆ 14 15 ਠੀਕ ਹੈ ਠੀਕ ਹੈ ਤੇ ਆ ਭਾਈ ਵਹਿੜ ਦੇ ਬਾਰੇ ਦੱਸਿਓ ਇਹ ਜੱਗੇ ਵੀ ਤੀਸਰਾ ਸੂਆ ਸੂਈ ਆ ਜਿਹੜਾ ਫਾਰਮੂਲਾ ਆ ਉਹਨੇ ਚੋਇਆ 35 ਕਿਲੋ ਅੱਛਾ ਜੀ ਕੀ ਆ ਆਪਾਂ 30 ਕਿਲੋ ਦੀ ਗ ਕਲਾ ਦੇ ਲੀਨ ਠੀਕ ਹੈ ਠੀਕ ਹੈ ਆਪਾਂ ਆਪ ਤੀਜਾ ਚੌਥਾ ਦੇਣਾ ਸੂਈ ਨੂੰ 20 ਕਿਲੋ ਬੌਲੇ ਤੋਂ ਬਾਹਰ ਚੜ ਗਈ 20 ਕਿਲੋ ਦੇ ਫੁੱਲਾ ਫੁੱਲਾ ਨਾ ਅੱਛਾ ਇੱਕ ਉਹਨੇ ਆਪਾਂ ਚਵਾਈ ਕਰਾ ਦੇਣੀ ਹੈ ਠੀਕ ਹੈ ਠੀਕ ਹੈ ਲਓ ਜੀ 20 ਲੀਟਰ ਜਿਹੜਾ ਬੌਲਾ ਇਹਦੇ ਕੋਲ ਤਿਆਰ ਹੈ ਆ ਸਲਸੀ ਦਾ ਸ਼ਾਈ ਆ ਕਰਾਉ ਦੇ ਮੂੰਹ ਵੇਖੇ ਲਓ ਜੀ ਫੇਸ ਕੁਆਲਟੀ ਚੈੱਕ ਕਰਾ ਸਾ ਤੇ ਕਰਾਉ ਦੇ ਵਿੱਚ ਆ ਗਈ ਕਿੰਨੇ ਦੋ ਗਾਮਾ ਰੱਖਣੀਆਂ ਇੱਕੋ ਹੀ ਰੱਖ ਦੇ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਲਓ ਜੀ ਕਾਦ ਕਾਦ ਜਿਹੜਾ ਬੌਲ ਹੀ ਤਗੜਾ ਵਾ ਇਹ ਬਿਲਕੁਲ ਆ ਜੀ ਬੌਲੇ ਦੇ ਵਿੱਚ ਹੀ ਆ ਤਿੰਨ ਤੋਂ ਚਾਰ ਦਿਨ ਦੇ ਆਸ-ਪਾਸ ਟਾਈਮ ਹੋ ਪੰਡਾ ਪਈਆਂ ਵਾ ਥੱਲੇ ਕਰ ਇਹ ਹੜੇ ਕਰੀ ਇਹ ਕੁਆਲਟੀ ਵੀ ਚੰਗੀ ਆ ਇਹ 39 ਮੀਣ ਕੱਲਾ ਕੱਲਾ ਲੱਗਾ ਪਿਆ ਵਾ ਤੇ ਘਿੜ ਘਿੜ ਤੇ ਥਾਂ ਲੱਗਾ ਪਿਆ ਕਰ ਵਾਲੀ ਚੱਲ ਥੋੜੇ ਜੀ ਚੱਲ ਜੀ ਇਹ ਸੁਭਾ ਸੂਈਆ ਤੀਸਰਾ ਚੱਲੂ ਮੀਰ ਭਰਾ ਸਾਹਮਣੇ ਵਾਲਾ ਵੀ ਤਾਂ ਦੁੱਧ ਕੀਤਾ ਚਲੋ ਫਿਰ 35 ਤੋਂ ਪਲੱਸ ਹੀ ਚਵਾ ਦੇ 35 ਲੀਟਰ ਜਿਹੜਾ ਫਾਰਮ ਦੇ ਵਿੱਚ ਪਾਈ ਹੋਣਾ ਨੇ ਚੋਚ ਹੋਇਆ ਵਾ ਦੀ ਆਵਲ ਇਹਦਾ ਜਵਾਬ ਆ ਗਿਆ ਜੀ ਇਹ ਹੈਗਾ ਜੀ ਮੇਲ ਕਾਫ ਜਿਹੜੀ ਲਾਈਕ ਸੁਵਾਈ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ ਯਾ ਬਾੜੀ ਲਣ ਛੱਡੋ ਜਵਾਬ ਗਾਰੰਟੀ ਦਾ ਪੂਰੀ 100% ਦਿੱਤੀ ਨਾ 35 ਕਿਲੋ ਦੀ ਅੱਛਾ ਜੀ ਆਪਾਂ 30 ਦੀ ਕਹਾਂਗੇ ਏਡੀ ਵੱਡੀਆਂ ਨੂੰ ਭਾਵੇਂ 40 ਕਰਦੇ ਮੌਜੂਦ ਸਦਾ ਹੈ ਹਾਂਜੀ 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 ਬਿਲਕੁਲ ਸਹੀ ਗੱਲ ਹੈ ਜੀ ਇਹਦੇ ਮੰਨੇ ਉਹ ਦਫਾ ਚਲੋ ਸਾਥ ਚੱਲ ਵੀਰ ਵਾਪਸ ਨੂੰ ਜਿਹੜਾ ਬਹੁਤ ਚੰਗਾ ਕੱਢਿਆ ਵਾ ਕਰਮਾਲੀ ਨੇ ਤੇ ਬਾਕੀ ਸਿਵਾਈ ਵੀ ਆਪਾਂ ਨੇ ਕਰਾ ਕੇ ਲਗਾ ਦੇ ਲਈ ਆ ਠੀਕ ਹੈ ਜੀ ਨਾਲ ਦੇਖੋ ਜਦੋਂ ਕੱਢਿਆ ਬਰਾਬਰ ਬਹੁਤ ਬਣੀ ਇਹ ਮਗਰਲੇ ਸਨਾਰੀ ਕਰਾਈ ਹੋਈ ਹੋਗੀ ਜੇ ਚਾਹੋ ਦੇਖ ਲਈ ਤੇ ਕਿਹਦਾ ਤੜੀ ਛੋਟ ਪੀ ਆ ਕੇ ਸਾਹ ਲਾ ਗੜੀ ਆ ਪਾ ਕੇ ਨੇ ਉਹਨਾਂ ਨੇ ਮੋਟਰ ਚਾੜੀ ਹਾਂ ਚੋਟੇ ਚਾਰਾਂ ਕੋਈ ਕੋਈ ਕਾਲੀਆਂ ਉਹਦੀ ਜਿਆਦਾ ਨਰਮ ਚਬਾਈ ਨਿਕਲੀ ਆ ਬਾਹਰ ਦੀ ਦਸਾਲਦੀ ਆਉਂਦੀ ਐ ਮਿੰਟਲ ਮਿੰਟ ਤਾਂ ਨੂੰ ਫਾਇਦਾ ਜੇ ਇਹ ਨਹੀਂ ਜਿਹੜੇ ਛੱਡਾਂ ਨੇ ਤੁਹਾਨੂੰ ਪਤਾ ਵੱਡੀਆਂ ਕੰਮਾਂ ਰਹਿੰਦੇ ਆ ਹਾਂਜੀ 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 ਛੋਟੀ ਦਰਾਂ ਨੇ ਸਾਨੂੰ ਫਾਇਦਾ ਨਹੀਂ ਕੰਮ ਵੀ ਉਹ ਕਰਦਾ ਸਾਰੇ ਸੱਭੇ ਉਹ ਪਉਣਾ ਉਹਨਾਂ ਦੇ ਸੇਵਾ ਵੀ ਉਹ ਤੇ ਥਾਣ ਵੀ ਚੰਗਾ ਮੁੱਠੀ ਦਾ ਲੱਗਾ ਪਿਆ ਪਰ ਮੈਂ ਤੁਜੀ ਕਈ ਵਾਰ ਦੇ ਰਸ ਹਾਂ ਨੇ ਸਾਰੇ ਟੱਬਰ ਹੀ ਪੈ ਰੋਈ ਹੋਣੀ ਅੱਛਾ ਜੀ ਹਾਂ ਲਓ ਜੀ ਜਵਾਈ ਤੁਸੀਂ ਕਹੋ ਚੈੱਕ ਕਰੇ ਬਾਲਟੀ ਦਾ ਹੱਗ ਦੀ ਤਰ ਤਰਤਾਹ ਆਹਦੀ ਹੋਗੀ ਬਾਲਟੀ ਨਹੀਂ 12 13 ਕਿਲੋ ਦੀ ਬਾਲਟੀ ਠੀਕ ਹੈ ਠੀਕ ਲਓ ਜੀ 12 ਲੀਟਰ ਦੀ ਜਿਹੜੀ ਬਾਲਟੀ ਆ ਤੇ ਮਿੰਟੋ ਮਟ ਬਾਲਟੀ ਹੈ ਕਰਮਾਲੀ ਦੇ ਦੋਮਾਂ摊ਾਂ ਦੇ ਵਿੱਚੋਂ ਜਿਹੜੀ 12 ਵਾਲੀ ਖੱਲੀ ਬਾਲਟੀ ਆ ਨੀ ਉਹ ਖੰਡੀ ਕਰ ਦਿੱਤੀ ਆ ਦੋਦੇ ਜੱਜੇ ਵੀ ਤਾਂ ਆਪਾਂ 20 ਕਿਲੋ ਕਹਿਣ ਦਾ ਦੁੱਧ ਕਰਮਾ ਲਈ ਭਾਵੇਂ ਤੋਂ ਜ਼ਿਆਦਾ ਹੀ ਹੋਵੇ ਗਰੰਟੀ ਆ ਦੀ 20 ਕਿਲੋ ਦੀ ਆ ਅੱਛਾ ਜੀ ਤੇ ਚਲੋ ਬਗਾਨੇ ਘਰ ਜਾਣੀ ਆ ਕਿਲੋ ਖੰਡ ਵਾਧ ਵੀ ਸਾਡੀ ਘਰ ਨੂੰ ਜਾਉਂਦੀ ਆ ਰਾਂ ਦੇ ਚੱਲ ਹੈ ਜੀ ਹਾਂ ਜੀ ਇਹ ਗੱਲ ਹੈ ਜੀ ਇਹ ਗੱਲ ਸਹੀ ਆ ਚਲੋ ਕੋਈ ਪਾੜੇ ਕਰਕੇ ਫਰਕ ਪੈ ਸਕਦਾ ਬਾਕੀ ਚਲੋ ਬਾਅਦ ਤੇ ਨਿਕਲੇ ਬਹੁਤ ਜ਼ਿਆਦਾ ਸੋਭਾ ਹੁੰਦੀ ਆ ਬਸ ਬਸ ਗੱਲ ਆ ਜੀ ਇਹਦੇ ਪੈਂਟ ਹੈ ਜੀ ਤੇ ਚਲੋ ਥੋੜਾ ਬੋੜਾ ਫਰਕ ਪਾਈ ਜਾਂਦੇ ਅੱਟਕੋ

ਇੱਕ ਇੱਕ ਟਾਈਮ ਦੀਆਂ ਦੋ ਦੋ ਬਾਲਟੀਆਂ ਭਰੂ ਨਹੀਂ ਕਰਨ ਵਾਲੀ ਭਰੂਗੀ ਭਰੂਗੀ ਜਦੋਂ ਚਲੋ ਕੋ ਸੇਵ ਵਾਲਾ ਵੀ ਕੋਈ ਹੋ ਸਕਦਾ ਤਿੰਨ ਵੀ ਭਰ ਲੈਣਾ ਇਹਨਾਂ ਭਰ ਲੈਣ 35 ਕਿਲੋ ਦੀ ਤਾਂ ਫੁੱਲ ਜੱਡੇ ਵੀ ਉਹਨਾਂ ਗਰੰਟੀ ਦਿੱਤੀ ਹੈ ਨਾ ਸਾਹਮਣੇ ਅੱਛਾ ਅੱਛਾ 35 ਕਿਲੋ ਮੰਦਾ ਵੀ ਦੇਊਗੀ ਠੀਕ ਹੈ ਠੀਕ ਹੈ ਇਹ ਮਾਲਮ ਆ ਚੌਕਸ ਦਿਨ ਦੀ ਸੂਈ ਕਰਮਾ ਲਈ ਹਾਂਜੀ ਹਾਂਜੀ ਹਾਂ ਕਰਵਾਉ ਸੈ ਚਲ ਦੁੱਧ ਤੇ ਵੀ ਕਿੱਟਾ ਇਹ ਕਿੱਦਾਂ ਕੇ ਵੀਰੇ ਫੈਡ ਵੀ ਚੰਗੀ ਆਉਂਦੇ ਆਉਂਦੀ ਆ ਚਾਰਟ ਪਲੱਸ ਫੈਡ ਆਉਂਦੀ ਆ ਦੀ ਦੁੱਧ ਤੇ ਵੀ ਆਵੇ ਕਿੱਟਾ ਕਿੱਟਾ ਦੁੱਧ ਮੱਝਾਂ ਲੱਗਾ ਆ ਪਰ ਇਹ ਕਿਹਦੀ ਐਸ ਸੇ ਤੋਂ ਚਵਾਈ ਬੜੀ ਪੋਲੀ ਇੱਕ ਥਾਣ ਬੜਾ ਲੰਮਾ ਕੋਈ ਬਾਕੀ ਗੱਲਾਂ ਇਹਦਾ ਕਿਉਂ ਨਹੀਂ ਹੋਈ ਇਹ ਤਾਂ ਸੌਖੀ ਪੱਟੀ ਧਾ ਕੇ ਬੰਦਾ ਚੋ ਲੈਦਾ ਹਾਂਜੀ ਹਾਂਜੀ ਉਹ ਜਗਾਂ ਨੂੰ ਕੀ ਕਰਦਾ ਜਿਹਨਾਂ ਨੂੰ ਲੱਤ ਮਾਰ ਕੇ ਰੋੜੀ ਦਿੱਤਾ ਬਿਲਕੁਲ ਬਿਲਕੁਲ ਜੀ ਆਹ ਪਤਾ ਵੀ ਮੱਜਾਂ ਵਿੱਚ ਆਪਾਂ ਚੰਗੀਆਂ ਪਾਵਾਂਗੇ ਗਾਂ ਭਾਵੇਂ ਤੁਹਾਨੂੰ ਮਹੀਨੇ ਇਕੱਲਾ ਭੱਲ ਨਾ ਪਾਵੇ ਚੰਗੀਆਂ ਤੇ ਬਿਲਕੁਲ ਸਾਫ਼ ਸੁਥਰਾ ਕੰਮ ਜਿਹੜਾ ਆਪਾਂ ਬੱਸ ਬੱਸ ਇਹ ਲੰਮਾ ਤੇ ਚੱਲ ਜਾਂਦਾ ਹੈ ਚੱਲ ਜਾਂਦਾ ਉਹ ਰੋਜ਼ ਆਪਾਂ ਮਾਲ ਨੂੰ ਮਾਲ ਵੇਚ ਨਹੀਂ ਰਹੇ ਹਾਂ ਹਾਂਜੀ ਹਾਂਜੀ ਕਿੰਨਾ ਮਾਲ ਵੇਚਣ ਦੈਂ ਅਈ ਇਹ ਨਹੀਂ ਆਦੇ ਵੀ ਸਾਡੀ ਕੋਈ ਗਰੰਟੀ ਖਾੜਦੇ ਘਰ ਸਾਈਪਾ ਵੀ ਦੋ ਡੰਗਾ ਹੜੇ ਘਾਣ ਕੇ ਚੋਵੇ ਠੀਕ ਆ ਠੀਕ ਹੈ ਜੀ ਮਾਲਾ ਜੱਗੇ ਵੀ ਦੋ ਦਿਨ ਹੀ ਚੋਈ ਗਈ ਤੇ ਨੇ ਮੈਂ ਦੋ ਜਾਂ ਦੋਧੀ ਦੇਣਾ 1500 ਦਾ ਦੇਰ ਮੰਗਦੇ ਨੇ ਦੇਰ ਹਾਂ ਛੋੜ ਦੇਣ ਨੂੰ ਬੋਲਣਾ ਪਿਆਵਾਂ ਚੱਡੋ ਕਿ ਢੋਕੇ ਜਾਂਦੇ ਆ ਛੱਡ ਦਿਓ ਕਿ ਛੱਡ ਦਿਓ ਲੋ ਜੀ ਕੀ ਕਰ ਸਕਦੇ ਦੋ ਗਾਲਾਂ ਦਿੰਦੀਆਂ ਤੇ ਉਪੰਡੀ ਕਰਦੀਆਂ ਵਾ ਆ ਜੱਗੇ ਵੀ ਦੂਜੀ ਗੱਲ ਇਹ ਵੀ ਨੁੱਚੜ ਗਈ ਆ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਤੇ ਇਹ ਵੀ ਚਲੋ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਹਾਂਜੀ ਹਾਂਜੀ ਇਹਦਾ ਭਾਜੀ ਮੁੱਲ ਫਿਰ ਮੁੱਲ ਜੱਗੇ ਵੀ ਇਹਦਾ ਜਿਹੜਾ ਨਿਗਾਹ ਇਹ ਹੀ ਆ ਹਾਂਜੀ ਮਤਲਬ ਇੰਨੇ ਦੁੱਧਾਂ ਦੀ ਲੰਬਣੀ ਲੱਖ ਦੀ ਹਾਂਜੀ ਆਪਾਂ ਹਾਨਾ ਸਿਰ ਦੇ ਲਈਏ ਨਿਕਰਦਿਏ ਜਾਇਜ ਜੀ ਆਪਾਂ ਜਾਇਜ ਕਰਦਿਏ ਦੁੱਧ ਵੀ ਬੜਾ 35 ਕਿਲੋ ਥੋੜਾ ਨਹੀਂ ਹੁੰਦਾ ਜੱਗੇ ਵੀਰ ਬੜਾ ਦੁੱਧ ਹੁੰਦਾ ਹੈਂ ਤੋ ਜਾਇਜ ਜੀ ਤੁਸੀਂ ਦੱਸੋ ਜੋ ਨਿਕੀ ਜੀ ਗੱਲ ਕਟਾਗੇ ਜੋ ਹੰਨਾ ਉਹ ਗੱਲ ਕਰਦਾ ਹੈਂ ਕਰਦਣ ਨਿਕੀ ਜੀ ਕਰਦੀ ਆ ਤੋਂ ਆਪ ਇਹ ਜਿਆਦਾ ਘਟਾ ਦਈਏ ਨਹੀਂ ਜਿਆਦਾ ਘਟਾ ਨਿਕੀ ਜੀ ਗੱਲ ਕਿੰਨੇ ਕਿਹਾ ਵੀਰ ਨੇ ਮੈਂ 80000 ਦੇ ਦਾਂ ਪਰ 80000 ਦੇ ਦੇਖੋ ਕੋਈ deta ਨਹੀਂ ਆਪਾਂ ਨੂੰ ਨਹੀਂ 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 ਦੇ ਦਾਂ ਹੈਂ ਪੰਜ ਮਾਲਾ ਵੀ 35 ਕਿਲੋ ਦੀ ਗਾਰੰਟੀ ਹੁਣ 20 ਕਿਲੋ ਬੜਾ ਸਾਡੇ ਤੋਂ 20 ਤੋਂ ਬਾਹਰ ਉਹ 20 ਦੀ ਬੋਲ ਗਾਰੰਟੀ ਹਲੇ ਕਰ ਹਾਂਜੀ ਹਾਂਜੀ ਆਹੋ ਦੱਸੋ ਫੇਰ ਦਾ ਦਹਾਨਾ ਆਈ 75 ਦੀ ਦੇਤੀ ਹੈ ਨਹੀਂ ਨਹੀਂ ਦੇਤੀ ਹਾਂ 70 ਦੀ ਹੁਣੇ 70 ਦੇ ਆਪਣੇ ਘੜ ਜਾਂਦੇ ਨਹੀਂ ਘੜਦੇ ਹਾਂ ਕੋਈ ਗੱਲ ਨਹੀਂ ਪਰ 75 ਦੀ ਕੋਈ 35 ਲੀਟਰਾਂ ਹੀ ਦੇਊਗਾ ਨਹੀਂ ਦਊਗਾ 20 ਕਿਲੋ ਆਟੇਗਾ ਦੋ ਟਾਈਮ ਚੋਕੇ ਲੈ ਗਏ ਜੇ ਭਾਲ ਸਿੰਘ ਤੇਦੇ ਤੋਂ ਮਿਲਣਗੇ ਇੱਥੋਂ ਮਿਲਣੀਆਂ ਜੇ ਤੁਸੀਂ 70 ਦੀ ਗਿਆ ਹੱਥ ਜੁੜ ਕੇ ਬੇਨਤੀ ਇੱਕ 100 200 ਛੋਟ ਕਰਾ ਦੇ ਅੱਛਾ 70 ਦੀ ਦੇ ਸਾਹ ਨਹੀਂ ਆਪਾਂ ਕਹਿਣਾ ਮੋਟਰ ਲਓ ਬਾਈ ਜੀ 70 ਆ ਚੋ ਬਿਲਕੁਲ ਛੋੜ ਛੱਪਾ ਹੀ ਹੋਊਗਾ ਛੋੜ ਛੱਪਾ ਹੀ ਹੋਊਗਾ ਜਿੰਨੇ ਦੁੱਧ ਵਾਲੀ ਗੱਗਿਆ ਵੀ ਨਹੀਂ ਲੱਗਦੀ ਨਹੀਂ ਆਓ ਤੁਹਾਨੂੰ ਮੈਂ ਤੁਹਾਡੀ ਗੱਲ ਤੁਹਾਨੂੰ ਪਤਾ ਰੱਖਦਾ ਵੀਡੀਓ ਤੀਆਂ ਦਾ ਮੈਂ ਤੁਹਾਡੀ ਮੋੜ ਨਹੀਂ ਸਕਦਾ ਹਾਂਜੀ ਹਾਂਜੀ ਆਹ ਗੱਲ ਜਗੇ ਵੀਰ ਕੋਈ ਆਓ ਇੱਥੇ ਹੱਥ ਜੋੜ ਕੇ ਬੈਂਤੀ ਚੋਲ ਚ ਆ ਕੇ ਖੜੋ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਲਓ ਜੀ ਜਿਹੜੇ ਬਿਲਕੁਲ ਨਿਗੇ ਨਿਗੇ ਭਾਵਾਦੇ ਯਰ ਭਾਲ ਸਿੰਘ ਦੇ ਅੱਡੇ ਤੋਂ ਮਿਲਨੇ ਆ ਹਾਂ ਜੀ ਅਜੇ ਦੁੱਧ ਦੇ ਰੋ ਵੀਰ ਜੀ ਚੁੰਗਾ ਡਾਣਾ ਬੱਚਾਉਂਗਾ ਅੰਦੇ ਚੁੰਗਾ ਅੰਦੇ ਹਾਂ ਆ ਤਾਂ ਇਹਨਾਂ ਨੂੰ ਮਾਰੀਆਂ ਜੱਟ ਦਾ ਮਾਰਦੇ ਤਾਂ ਇਹ ਲੋਕ ਇਹਨਾਂ ਨੂੰ ਭੁੱਖੇ ਮਾਰ ਦਿੰਦੇ ਆ ਬਿਲਕੁਲ ਸਹੀ ਗੱਲ ਇੱਕ ਦੰਡੀਆਂ ਵੜਦੇ ਆ ਦੰਡੀਆਂ ਵੜਦੇ ਇਹਾ ਢੋਡ ਮਾਰਦੇ ਤਾਂ ਠੀਕ ਹੈ ਠੀਕ ਹੈ ਲਓ ਭਾਜੀ ਵੀਡੀਓ ਪੂਰੀ ਵੇਖ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ